ਇੱਕ ਖਬਰ ਆ ਰਹੀ ਹੈ ਕਿ ਇੱਕ ਆਮ ਆਦਮੀ ਪਾਰਟੀ ਦੇ ਕੋਈ ਨਵੇਂ ਬਣੇ ਸਰਪੰਚ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਜੀ, ਬਜ਼ੁਰਗ ਸਰਪੰਚ ਸੀਗੇ।
ਗੱਲ ਇਹ ਆ ਕਿ ਪੰਜਾਬ ਦੇ ਵਿੱਚ ਨਾ ਇਸ ਵੇਲੇ ਜਿਹੜੇ ਹਾਲਾਤ ਨੇ, ਉਹ ਗੱਲਾਂ 'ਚ ਅਸੀਂ ਇੱਕ ਦਿਨ ਗੱਲ ਪਏ ਕਰਦੇ ਸੀ ਤੇ ਕਿਸੇ ਨੇ ਕਿਹਾ ਕਿ ਯਾਰ ਹਾਲਾਤ ਇਹ ਆ ਕਿ ਅਨਡਿਕਲੇਅਰਡ ਸਿਵਲ ਵਾਰ ਹੈ।
ਹੂੰ ਹੂੰ ਬਿਲਕੁਲ,
ਮੈਂ ਇਸ ਸ਼ਬਦ ਨੂੰ ਬਹੁਤ, ਮੈਂ ਇਹ ਕੀ ਆ,
ਔਰ ਸੱਚਮੁੱਚ ਇਹ ਸੱਚਾ ਸ਼ਬਦ ਲੱਗਦਾ ਹੈ, ਹਨਾ?
ਬਿਲਕੁਲ ਜਦੋਂ ਇਸ ਨੂੰ ਥੋੜਾ ਜਿਹਾ ਖੋਲ੍ਹਿਆ ਗਿਆ ਕਿ ਅਨਡਿਕਲੇਅਰਡ ਸਿਵਲ ਵਾਰ,
ਹੂੰ
ਤਾਂ ਉਸ ਸ਼ਖਸ ਨੇ ਜੋ ਮੇਰੇ ਸਾਹਮਣੇ ਬੈਠਾ ਸੀ ਉਹ ਕਹਿੰਦਾ ਹੋਰ ਕਿੱਦਾਂ ਹੁੰਦੀ ਕਿ ਤੁਸੀਂ ਆਪਣੇ ਘਰ 'ਚ ਸੇਫ ਨਹੀਂ ਹੈ, ਤੁਸੀਂ ਆਪਣੀ ਜਗ੍ਹਾ 'ਚ ਸੇਫ ਨਹੀਂ ਹੈ, ਤੁਹਾਨੂੰ ਆ ਕੇ ਉਹ ਬੰਦਾ ਮਾਰ ਕੇ ਜਾ ਰਿਹਾ ਹੈ ਜਿਸ ਦੇ ਨਾਲ ਤੁਹਾਡਾ ਕੋਈ ਲੈਣਾ ਦੇਣਾ ਹੀ ਨਹੀਂ ਹੈ, ਤੁਹਾਡੀ ਕੋਈ ਜਾਣ ਪਛਾਣ ਨਹੀਂ ਹੈ।
ਹਾਂ, ਸਹੀ ਗੱਲ। ਹੂੰ ਕੋਈ ਦੁਸ਼ਮਣੀ ਨਹੀਂ, ਬਿਲਕੁਲ।
ਉਹ ਕੁਝ ਹਜ਼ਾਰ ਰੁਪਏ ਲੈ ਕੇ ਆਇਆ, ਉਹ ਤੁਹਾਨੂੰ ਮਾਰ ਕੇ, ਤੁਸੀਂ ਕਿਸ ਤਰ੍ਹਾਂ ਦੇ ਇਨਸਾਨ ਹੋ, ਤੁਹਾਡੀ ਪਰਿਵਾਰ ਨੂੰ ਕਿੰਨੀ ਕੁ ਜ਼ਰੂਰਤ ਹੈ, ਕੁਝ ਨਹੀਂ ਸੋਚਿਆ, ਬਸ ਉਹ ਆਇਆ, ਉਹਨੇ ਗੋਲੀ ਮਾਰੀ ਤਾਂ ਉਹ ਨਿਕਲ ਗਿਆ।
ਹੂੰ ਡਜ਼ਨਟ ਮੈਟਰ, ਬਿਲਕੁਲ ਉਹਦੇ ਵਾਸਤੇ ਕੁਛ ਨਹੀਂ। ਹਾਂ।
ਤਾਂ ਇਹਨੂੰ ਕੀ ਕਹੋਗੇ?
ਹੂੰ ਬਿਲਕੁਲ, ਇੱਕ ਜ਼ਹਿਨੀ ਲੜਾਈ ਹੈ ਜਿਹੜੀ ਪਤਾ ਨਹੀਂ ਕੌਣ ਆਪਣੇ ਨਾਲ ਲੜ ਰਿਹਾ, ਆਪਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਆਪਣੇ ਸਾਹਮਣੇ ਵਾਲਾ ਦੁਸ਼ਮਣ ਕੌਣ ਹੈ।
ਬੜੀ ਵੱਡੀ ਗੱਲ ਕਹੀ ਹੈ। ਤੁਸੀਂ ਦੇਖੋ ਕਿੱਡੀ ਵੱਡੀ ਗੱਲ ਹੈ ਕਿ ਅਨਡਿਕਲੇਅਰਡ ਸਿਵਲ ਵਾਰ ਵਰਗਾ ਹੀ ਹਾਲ ਹੋਇਆ ਹੋਇਆ, ਲਾਅ ਐਂਡ ਆਰਡਰ।
ਜੀ, ਮਾਹੌਲ ਹੈ, ਬਿਲਕੁਲ।
ਤੁਸੀਂ ਇਹ ਦੇਖੋ ਕਿ ਚੱਲਦੀ ਚੋਣ ਦੇ ਵਿੱਚ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਸਰਪੰਚ ਮਾਰਿਆ ਉਹ ਨੌਜਵਾਨ, ਮੈਨੂੰ ਨਹੀਂ ਲੱਗਦਾ ਉਹਦੇ ਵਿੱਚ ਸਾਰੇ ਬੰਦੇ ਫੜ ਸਕੇ ਹੁਣ ਤੱਕ, ਮੈਂ ਤਾਂ ਕਦੇ ਪੜ੍ਹੀ ਨਹੀਂ ਹੈ ਉਹ ਖਬਰ।
ਜੀ ਜੀ, ਨੌਜਵਾਨ ਮੁੰਡਾ, ਬਿਲਕੁਲ। ਹੂੰ ਜੀ।
ਤੇ ਦੂਜੀ ਗੱਲ ਇਹ ਆ ਕਿ ਤੁਸੀਂ ਦੇਖੋ ਕਿ ਹੁਣ ਇਹ ਜਿਹੜਾ ਮਾਮਲਾ ਹੈ ਲਾਲੂ ਘੁੰਮਣ ਪਿੰਡ ਦਾ, ਜਿੱਥੋਂ ਦੇ ਉਹ ਕਮਿਸ਼ਨਰ ਵੀ ਆ ਬਹੁਤ ਤਗੜੇ, ਕਿ ਉਸ ਪਿੰਡ ਦੇ ਵਿੱਚ ਇਹ ਜਿਹੜਾ ਕਤਲ ਹੋਇਆ ਉਸ ਵੇਲੇ ਹੋਇਆ ਜਦੋਂ ਭੋਗ ਪਿਆ, ਪ੍ਰਸ਼ਾਦਾ ਪਾਣੀ ਛਕ ਕੇ, ਮਤਲਬ ਕਿ ਗੱਲ ਜੋ ਵੀ ਹੈ, ਜਦੋਂ ਲੋਕ ਨਿਕਲ ਰਹੇ ਸਨ, ਇਹ ਸਰਪੰਚ ਸਾਹਿਬ ਜਿਹੜੇ ਕਿ ਸ਼ਾਇਦ ਬਿਨਾਂ ਮੁਕਾਬਲੇ ਜੇਤੂ ਸੀਗੇ, Pratap Singh,
ਹੂੰ ਜੀ। ਹੂੰ ਸ਼ੱਕ ਹੈ ਜੀ। ਹੂੰ Pratap Singh, ਨਾਲ ਉਹਨਾਂ ਦੇ ਕੋਈ ਦੋਸਤ ਵੀ Budh Singh ਅੰਨਾ ਜੀ।
Budh Singh, ਇਹ ਜਦੋਂ ਮੋਟਰਸਾਈਕਲ ਵੱਲ ਵਧੇ, ਮੋਟਰਸਾਈਕਲ ਤੇ ਚੜ੍ਹਨਾ ਸੀਗਾ, ਤਾਂ ਪਿੱਛੋਂ ਹੁਣ ਵੇਖੋ ਭੋਗ ਹੈ ਜਾਂ ਆਪਣੇ ਪਿੰਡਾਂ ਦੇ ਵਿੱਚ ਕੋਈ ਇਕੱਠ ਹੈ, ਮਰਗ ਹੈ, ਤਾਂ ਇਕੱਠ ਹੋ ਗਿਆ ਨਾ ਬਹੁਤ ਵੱਡਾ, ਲੋਕ ਇਕੱਠੇ ਆ।
ਹਾਂਜੀ। ਹੂੰ ਹੂੰ ਜੀ, ਬਿਲਕੁਲ, ਇਕੱਠੇ ਆ। ਹੂੰ
ਤਾਂ ਤੁਸੀਂ ਦੇਖੋ ਕਿ ਸ਼ੂਟਰ ਆਉਂਦੇ ਆ ਕਿ ਉਸੇ ਇਕੱਠ ਦੇ ਵਿੱਚ ਹੀ ਉਹ ਗੋਲੀਆਂ ਮਾਰ ਦਿੰਦੇ।
ਹੂੰ
ਇਹ ਪਿੱਛੋਂ ਗੋਲੀਆਂ ਵੱਜੀਆਂ ਤਿੰਨ ਚਾਰ, ਇਹ ਦੱਸਦੇ ਆ ਕਿ ਬਜ਼ੁਰਗ ਆਦਮੀ ਸੱਤਰ ਪਝੱਤਰ ਸਾਲ ਦਾ ਸੀਗਾ ਪ੍ਰਤਾਪ ਸਿੰਘ, ਇਹ ਡਿੱਗਾ ਤੇ ਬਸ ਉੱਥੇ ਥਾਂ ਤੇ ਦਮ ਤੋੜ ਗਿਆ।
ਹੂੰ ਜੀ। ਹੂੰ
ਤੇ ਜਿਹੜਾ ਦੂਸਰਾ ਦੂਸਰੇ ਨੂੰ ਵੀ ਗੋਲੀਆਂ ਵੱਜੀਆਂ, ਜ਼ਖਮੀ ਹੈ।
ਜੀ, ਉਹ ਗੰਭੀਰ ਹੈ, ਬਿਲਕੁਲ।
ਫਿਰ ਹੋਇਆ ਕੀ ਕਿ ਜਿਹੜੇ ਕੁਝ ਪਿੰਡ ਵਾਲੇ ਸੀਗੇ, ਕਿਉਂਕਿ ਉਹਨਾਂ ਸ਼ੂਟਰਾਂ ਚੋਂ ਇੱਕ ਡਿੱਗ ਪਿਆ,
ਜੀ ਜੀ ਜੀ। ਹੂੰ
ਭਗਵੰਤ ਸਿੰਘ ਨਾਂ ਦਾ ਸ਼ਾਇਦ ਕੋਈ ਵਿਅਕਤੀ ਸੀ ਜਿਹਨੇ ਉਹਨੂੰ ਫੜਨਾ ਚਾਹਿਆ।
ਹੂੰ
ਜਿਸ ਵੇਲੇ ਉਹ ਫੜਨ ਪਿਆ, ਦੂਜਾ ਜਿਹੜਾ ਸੀਗਾ ਉਹਨੇ ਫੇਰ ਫਾਇਰ ਮਾਰਿਆ ਤੇ ਜਿਹੜਾ ਤੀਜਾ ਸੀ ਉਹ ਵੀ ਜ਼ਖਮੀ ਹੋ ਗਿਆ।
ਉਹ ਹੂੰ
ਯਾਨੀ ਇੱਕ ਬੰਦਾ ਮਰ ਗਿਆ ਤੇ ਦੋ ਜਿਹੜੇ ਆ ਉਹ ਜ਼ਖਮੀ ਕਰ ਦਿੱਤੇ ਉਹਨਾਂ ਨੇ ਗੋਲੀਆਂ ਮਾਰ।
ਜ਼ਖਮੀ ਹੈ ਜੀ।
ਫੜੇ ਫੇਰ ਨਹੀਂ ਗਏ ਜੀ।
ਤੁਸੀਂ ਸੋਚ ਕੇ ਦੇਖੋ ਬਈ, ਐਦੋਂ ਵੱਡੀ ਕਹਿ ਲਓ ਕਿ ਨੇਰਗਰਦੀ ਕੀ ਹੋ, ਪਿੰਡ ਆ ਕੇ ਤੁਹਾਡੇ ਇਕੱਠ ਚ ਆ ਕੇ ਸ਼ੂਟਰ ਸ਼ੂਟ ਕਰ ਦਿੰਦੇ, ਮਤਲਬ ਕਿ ਕੋਈ ਡਰ ਹੀ ਨਹੀਂ ਹੈ, ਕੋਈ ਭੈ ਹੀ ਨਹੀਂ ਹੈ, ਕੋਈ ਪੁਲਿਸ ਦਾ ਭਿਆਨਕ ਹੀ ਹੈ ਨਾ।
ਸ਼ਰੇਆਮ ਜੀ। ਹੂੰ ਹੂੰ ਸ਼ੂਟ ਕਰ ਦਿੰਦੇ। ਜੀ ਜੀ ਜੀ। ਬਹੁਤ ਭਿਆਨਕ ਮਾਹੌਲ ਬਣਦਾ ਜਾ ਰਿਹਾ ਅੱਗੇ ਨਾਲੋਂ ਜੀ।
ਫਿਰ ਉਹੀ ਸ਼ਬਦ ਮੈਂ ਜਿਹੜਾ ਸੁਣ ਕੇ ਥੋੜੀ ਹੈਰਾਨਗੀ ਜਤਾਈ, ਤਾਂ ਉਹੀ ਸ਼ਬਦ ਕਿਤੇ ਨਾ ਕਿਤੇ ਸਾਰਥਕ ਹੈ ਫਿਰ ਇਸ ਮਾਮਲੇ 'ਚ, ਢੁਕਵਾਂ ਹੀ ਆ।
ਹੂੰ ਬਿਲਕੁਲ। ਜੀ ਜੀ, ਢੁਕਵਾਂ, ਬਿਲਕੁਲ ਬਿਲਕੁਲ।
ਸਾਰਥਕ ਸ਼ਬਦ ਨਹੀਂ ਤਾਂ ਚਲੋ ਆਪਾਂ ਵਰਤ ਸਕਦੇ, ਤਾਂ ਢੁਕਵਾਂ ਤਾਂ ਕਹਿ ਸਕਦੇ ਕਿ ਉਹ ਸ਼ਬਦ ਵਾਕਈ ਢੁਕਵਾਂ ਯਾਰ ਇਹੋ ਜਿਹੇ ਮਾਹੌਲ 'ਚ।
ਹੂੰ ਹੂੰ
ਲਾਅ ਐਂਡ ਆਰਡਰ ਤੇ ਬਹੁਤ ਬੁਰੀ, ਕੌਣ ਇਨਵੈਸਟਮੈਂਟ ਕਰੇ ਸਾਹਿਬ, ਕੌਣ ਇੱਥੇ ਆ ਕੇ ਪੰਗਾ ਲਵੇ?
ਹੂੰ
ਦੱਸਦੇ ਆ ਕਿ ਇਸ ਮਾਮਲੇ ਦੇ ਵਿੱਚ ਵੀ ਪਹਿਲਾਂ ਕੋਈ ਧਮਕੀਆਂ ਧਮਕੀਆਂ ਆਈਆਂ ਨੇ ਬਾਹਰੋਂ।
ਆਉਂਦੀਆਂ ਰਹੀਆਂ। ਉਹ ਕਹਿ ਰਹੇ ਆ ਕਿ ਵਿਰੋਧੀਆਂ ਨਾਲ ਉਹਨਾਂ ਦਾ ਟਸਲ ਜਿਹਾ ਚੱਲ ਹੀ ਰਿਹਾ ਸੀ ਜਦੋਂ ਤੋਂ।
ਤਾਂ ਫਿਰ ਉਹੀ ਗੱਲ ਆ ਨਾ ਕਿ ਸਭ ਜਿੱਦਾਂ ਆਪਾਂ ਅੱਗੇ ਵੀ ਗੱਲਾਂ ਕੀਤੀਆਂ ਵੇਖੀਆਂ ਕਿ ਜੋ ਇਸ ਤਰ੍ਹਾਂ ਦਾ ਦਖਲ ਹੈ ਨਾ ਚੋਣਾਂ ਦੇ ਵਿੱਚ, ਇਹ ਖਤਰਨਾਕ ਹੋ ਜਾਂਦਾ।
ਹੂੰ ਜੀ ਬਿਲਕੁਲ।
ਤੇ ਇਸ ਗੱਲ ਤੋਂ ਇਹ ਇਹ ਤਾਂ ਭਾਵੇਂ ਜਿੰਨੀ ਵਾਰੀ ਮਰਜ਼ੀ ਮੁੱਕਰੀ ਜਾਣ, ਦਖਲ ਸਿਆਸਤ ਦੇ ਵਿੱਚ ਚੋਣਾਂ 'ਚ ਹੋ ਚੁੱਕਾ ਹੈ,
ਹੂੰ ਹੋ ਚੁੱਕਾ ਬਿਲਕੁਲ। ਇਹ ਤਾਂ ਆਪਾਂ ਕਈ ਚੀਜ਼ਾਂ ਨੋਟ ਕਰਦੇ ਹਾਂ, ਮਤਲਬ ਪਿਛਲੇ ਦਿਨੀ ਆਪਾਂ ਕੀਤੀ ਕਿ ਭਾਈ ਜਿਹੜੇ ਗੈਂਗਸਟਰ ਵਗੈਰਾ ਉਹ ਉਹਨਾਂ ਦੀ ਇਨਵੋਲਵਮੈਂਟ ਵੱਧਦੀ ਜਾ ਰਹੀ ਹੈ, ਤਾਂ ਇਹ ਉਹੀ ਇਨਵੋਲਵਮੈਂਟ ਦਾ ਹੀ ਅਸਰ ਕਹਿ ਸਕਦੇ ਹਾਂ ਆਪਾਂ, ਹਨਾ।
ਹੋ ਚੁੱਕਾ ਹੈ ਇਹ
ਤੇ ਉਹ ਇੱਕ ਇਹ ਸੀ ਕਿ ਵੋਟਾਂ ਦੇ ਡਿਊਰਿੰਗ ਨਹੀਂ ਹੈ, ਵੋਟਾਂ ਦੇ ਦੌਰਾਨ ਨਹੀਂ, ਹੁਣ ਤਾਂ ਵੋਟਾਂ ਪਈਆਂ ਨੂੰ ਵੀ ਕਾਫੀ ਟਾਈਮ ਹੋ ਗਿਆ ਮਗਰੋਂ ਚੱਲ।
ਹੈ ਜੀ ਬਿਲਕੁਲ। ਵੋਟਾਂ ਪਈਆਂ ਤੋਂ ਵੀ ਬਾਅਦ ਫਿਰ ਚੱਲਦਾ ਰਹਿੰਦਾ ਨਾ ਕੰਮ।
ਜੀ।
ਮੰਨ ਲਓ ਕੋਈ ਬਣ ਗਿਆ, ਕੋਈ ਜਿੱਤ ਗਿਆ, ਤਾਂ ਗੱਲ ਉਹੀ ਮੈਂ ਅੱਗੇ ਕਿਹਾ ਸੀਗਾ ਕਿ ਕਦੇ ਫਿਰ ਹਾਰਨ ਵਾਲੀ ਧਿਰ ਜਿਹੜੀ ਹੈ, ਫੈਸਲਾ ਤਾਂ ਫਿਰ ਉਹ ਕਰਿਆ ਕਰਨਗੇ ਨਾ ਜਿਨ੍ਹਾਂ ਦੇ ਕੋਲ ਵੈਪਨ ਨੇ।
ਹੂੰ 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 ਜੀ ਜੀ ਜੀ।
ਫਿਰ ਹਥਿਆਰ ਹੀ ਫੈਸਲਾ ਕਰਿਆ ਕਰਨਗੇ ਕਿ ਸਰਪੰਚੀ ਕਿਸਨੇ ਕਰਨੀ, ਜੇ ਕੋਈ ਜਿੱਤ ਵੀ ਗਿਆ ਤਾਂ ਫਿਰ ਕਿੰਨਾ ਚਿਰ ਰਹੂਗਾ। ਤੇ ਇਹੋ ਜਿਹੇ ਮਾਹੌਲ ਦੇ ਵਿੱਚ ਫਿਰ ਅਗਲਾ ਬਣੂਗੇ ਕਿਉਂ ਜੇ ਇਸ ਤਰ੍ਹਾਂ ਦਾ ਮਾਹੌਲ ਬਣ ਜਾਏ?
ਹੂੰ ਬਿਲਕੁਲ ਬਿਲਕੁਲ, ਕੋਈ ਭਲਾ ਬੰਦਾ ਫਿਰ ਉਹ ਆਪ ਹੀ ਪਿੱਛੇ ਹਟ ਜਾਂਦਾ ਭਾਈ।
ਹਾਂ, ਕਿ ਵੀ ਐਵੇਂ ਮੁੜ ਕੇ ਫਾਇਦਾ ਕੀ ਆ?
ਹੂੰ ਬਿਲਕੁਲ ਬਿਲਕੁਲ।
ਇਹ ਬੜੀ ਖਤਰਨਾਕ ਇਸ ਵੇਲੇ ਸਿਚੁਏਸ਼ਨ ਹੈ ਜੀ।
ਜੀ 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 ਜੀ। ਮੁਕੱਦਰ ਜੀ ਕਹਿ ਰਹੇ ਨੇ ਕਿ ਸੁਰੱਖਿਆ ਵਿਵਸਥਾ ਸਟੇਟ ਦਾ ਕਹਿੰਦੇ ਸਭ ਤੋਂ ਵੱਡਾ ਮੁੱਦਾ ਹੁੰਦੀ ਹੈ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਸਰਕਾਰ ਨੂੰ ਸਰਕਾਰ ਇਸ ਨੂੰ ਲੈ ਕੇ ਬਿਲਕੁਲ ਸੀਰੀਅਸ ਨਹੀਂ ਹੈ, ਤੇ ਉਹਦੇ ਭਾਈ ਪ੍ਰਮਾਣ ਆਪਾਂ ਦੇਖ ਹੀ ਰਹੇ ਹਾਂ।
ਜੀ।
ਜੀ ਪ੍ਰੀਤ ਮੈਕ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ। ਪੰਜਾਬ ਵਿੱਚ ਲਾਅ ਐਂਡ ਆਰਡਰ ਕਹਿੰਦੇ ਮੇਨਟੇਨ ਹੀ ਨਹੀਂ ਹੁੰਦਾ। ਮੁੱਖ ਮੰਤਰੀ ਤੋਂ ਇਹ ਗੱਲਾਂ ਕਹਿੰਦੇ ਕੈਨੇਡਾ ਦੀ ਸਰਕਾਰ ਤੇ ਕਰਦੇ ਸੀ, ਗੱਲਾਂ ਤੇ ਕਰਦੇ ਆ, ਰੌਲਾ ਤੇ ਹੈ ਕਿ ਆਪਣੇ ਤੋਂ ਕੀ ਹੁੰਦਾ ਹੈ।
ਤੇ ਇਹ ਤੇ ਗੋਰਿਆਂ ਨੂੰ ਜੌਬਾਂ ਦਿੰਦੇ ਸੀਗੇ, ਇਹ ਤੇ ਬੜੀਆਂ ਗੱਲਾਂ ਦਾ ਕੀ ਆ, ਗੱਲਾਂ ਦਾ ਕੀ ਆ?
ਜੀ। ਹੂੰ ਗੱਲਾਂ ਦਾ ਕੀ ਹੈ, ਬਿਲਕੁਲ।
ਉਹ ਜਿਵੇਂ ਹਰਭਜਨ ਮਾਨ ਕਹਿੰਦਾ ਨਾ, ਕਸਮਾਂ ਦਾ ਕੀ ਹੈ ਜਿੱਥੇ ਜੀ ਕੀਤਾ ਖਾ ਲਈਆਂ।
ਹੂੰ
ਤਾਂ ਉਹ ਉਹੀ ਇਹ ਆ ਕਿ ਬਈ ਇਹਨਾਂ ਦਾ ਹਿਸਾਬ ਕਿਤਾਬ ਇਹੋ ਜਿਹਾ ਹੁੰਦਾ, ਗੱਲਾਂ ਦਾ ਕੀ। ਤੁਸੀਂ ਦੇਖੋ ਕਿ ਮਾਨ ਸਾਹਿਬ ਦੇ ਕੋਲ ਉਹੀ ਰੀਲ ਹੈ ਜਿਹੜੀ ਦੋ ਹਜ਼ਾਰ ਗਿਆਰਾਂ ਬਾਰਾਂ ਚ ਸੀ, ਦੋ ਹਜ਼ਾਰ ਚੌਦਾਂ ਚ ਸੀ, ਦੋ ਹਜ਼ਾਰ ਚੌਵੀ ਚ ਉਹੀ ਚੀਜ਼।
ਹੂੰ ਹੂੰ ਰਿਪੀਟ ਤੇ ਹੀ ਹੈ, ਉਹਨਾਂ ਵੱਲੋਂ ਰਿਪੀਟ ਤੇ।
ਉਹ ਹਾਲੇ ਵੀ ਮਤਲਬ ਕਿ ਜਿਹੜੀ ਕੈਸਟ ਹੈ ਉਹ ਆਪੋਜੀਸ਼ਨ ਵਾਲੀ ਪਾਈ ਬੈਠੇ ਆ, ਆਪਦੀ ਉਹ ਗੱਲ ਹੀ ਨਹੀਂ ਕਰਦੇ।
ਜੀ ਜੀ ਬਿਲਕੁਲ ਬਿਲਕੁਲ। ਹੂੰ
ਉਹ ਕਦੇ ਕਿਸੇ ਦੇ ਮਗਰ ਲੱਗ ਜਾਂਦੇ ਆ ਬਾਦਲਾਂ ਦੇ, ਕਦੇ ਕਿਸੇ ਦੇ ਮਗਰ ਲੱਗ ਗਏ।
ਹੂੰ
ਮਤਲਬ ਕਿ ਉਹਨਾਂ ਦੀ ਜਿਹੜੀ ਰਾਜਨੀਤੀ ਉਹ ਹਾਲੇ ਵੀ ਤਨਕੀਦ ਤੇ ਖੇਡਦੀ ਆ।
ਹੂੰ ਹੂੰ
ਵੀ ਤਨਕੀਦ ਕਰਨੀ ਆ, ਨਿੰਦਿਆ ਕਰਨੀ ਆ ਦੂਜੇ ਦੀ।
ਜੀ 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 ਮਿੰਟੂ ਜੀ।
ਤੁਸੀਂ ਆਪਣੀ ਲੀਕ ਨੂੰ ਵੱਡੀ ਕਰੋ, ਕਿਉਂਕਿ ਤੁਸੀਂ ਇਸ ਵੇਲੇ ਸੱਤਾ ਦੇ ਸੰਚਾਲਕ ਹੋ, ਚਾਹੇ ਚਾਹੇ ਤੁਸੀਂ ਡਮੀ ਹੋ, ਸ਼ਮੀ ਹੋ, ਜੋ ਮਰਜ਼ੀ ਆ, ਪਰ ਜ਼ਿੰਮੇਵਾਰੀ ਤੁਹਾਡੇ ਤੇ ਹੈ ਸਰ, ਤੁਹਾਡੇ ਤੇ ਆ।
ਬਿਲਕੁਲ, ਪਰ ਫਿਰ ਵੀ ਜ਼ਿੰਮੇਵਾਰ ਹੈ। ਬਿਲਕੁਲ ਜੀ, ਬਿਲਕੁਲ ਬਿਲਕੁਲ ਮਿੰਟੂ।
ਤਾਂ ਤੁਸੀਂ ਕਰਕੇ ਦਿਖਾਓ।
ਹੂੰ
ਤੁਸੀਂ ਭੌਂ ਚੌਂਕ ਕੇ ਉੱਥੇ ਹੀ ਲੈ ਜਾਂਦੇ ਹੋ, ਫਲਾਣੇ ਨੇ ਆਹ ਕੀਤਾ, ਫਲਾਣੇ ਨੇ ਆਹ ਕੀਤਾ, ਫਲਾਣੇ ਨੇ ਆਹ ਕੀਤਾ।
ਹੂੰ ਬਿਲਕੁਲ ਮਿੰਟੂ ਜੀ, ਹਾਂ ਬਿਲਕੁਲ।
ਤੁਸੀਂ ਕੀ ਕੀਤਾ? ਸਵਾਲ ਇਸ ਚੀਜ਼ ਤੇ ਆ ਕੇ ਖੜਦਾ ਜੀ।
ਥੋੜ੍ਹਾ ਜਿਹਾ ਆਪਣੇ ਆਪ ਵੱਲ ਝਾਤ ਮਾਰ ਲਓ ਤੇ ਥੋੜ੍ਹਾ ਜਿਹਾ ਅੱਗੇ ਟਾਈਮ ਵੱਲ ਝਾਤ ਮਾਰ ਲਓ, ਕੀ ਲੋੜ ਹੈ ਸਮੇਂ ਦੀ।
ਹਾਂ ਬਿਲਕੁਲ, ਇਸ ਸਵਾਲ ਨੂੰ ਤੁਸੀਂ ਆਤਮਸਾਤ ਕਰੋ ਕਿ ਹਾਂ ਬਈ ਅਸੀਂ ਕੀ ਕੀਤਾ, ਤਾਂ ਤੁਹਾਨੂੰ ਬਹੁਤ ਸਾਰੇ ਜਵਾਬ ਜਿਹੜੇ ਆ ਨਾ ਮਿਲ ਜਾਂਦੇ ਆ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਜੀ।
ਗੋਗਿੰਸ ਨੇ ਕਿਹਾ ਸੀਗਾ ਕਿ ਸ਼ੀਸ਼ੇ ਪ੍ਰਤੀ ਜਵਾਬਦੇਹ, ਬਹੁਤ ਵਧੀਆ ਉਹਦਾ ਨਾ ਇੱਕ ਸਿਧਾਂਤ ਹੈ।
ਹਾਂ ਬਿਲਕੁਲ। ਜੀ।
ਗੋਗਿੰਸ ਬਾਰੇ ਮੈਂ ਇੱਕ ਵੀਡੀਓ ਬਣਾਇਆ ਸੀਗਾ, ਬਹੁਤ ਸਾਰੇ ਲੋਕਾਂ ਨੇ ਦੇਖਿਆ।
ਹੂੰ
ਗੋਗਿੰਸ ਮਤਲਬ ਕਿ ਕਿਆ ਬੰਦਾ, ਮਤਲਬ ਕਿ ਅਨਦਰ ਲੈਵਲ।
ਹੂੰ
ਤਾਂ ਉਹ ਕੀ ਆ ਕਿ ਤੁਸੀਂ ਸ਼ੀਸ਼ੇ 'ਚ ਖੜ ਕੇ ਆਪਣੇ ਆਪ ਨੂੰ ਜਵਾਬ ਦਿਓ, ਤੁਸੀਂ ਦਿਨ ਭਰ ਕਿਹੜੇ ਜ਼ੋਨ 'ਚ ਰਹੇ ਹੋ, ਕੰਫਰਟ ਜ਼ੋਨ 'ਚ ਰਹੇ ਹੋ ਕਿ ਕੰਫਰਟ ਜ਼ੋਨ 'ਚੋਂ ਬਾਹਰ ਆਏ ਹੋ, ਤੁਸੀਂ ਕਿੰਨੀਆਂ ਗਲਤੀਆਂ ਕੀਤੀਆਂ, ਕਿੱਥੇ ਤੁਸੀਂ ਐਫਰਟਸ ਜਿਹੜੀਆਂ ਕਮਜ਼ੋਰ ਦਿੱਤੀਆਂ ਨੇ।
ਆਪਣੇ ਆਪ ਨੂੰ ਜਵਾਬ ਦਿਓ, ਬਿਲਕੁਲ। ਹੂੰ ਹੂੰ ਜੀ।
ਮਤਲਬ ਇਹ ਆ ਕਿ ਜਦ ਤੁਸੀਂ ਸ਼ੀਸ਼ੇ ਪ੍ਰਤੀ ਜਵਾਬ ਦਿਓਗੇ ਤਾਂ ਖੁਦ ਪ੍ਰਤੀ ਜਵਾਬ ਦਿਓਗੇ ਨਾ, ਤਾਂ ਤੁਸੀਂ ਠੀਕ ਕਰ ਲਓਗੇ ਚੀਜ਼ਾਂ ਨੂੰ ਅਗਲੇ।
ਬਿਲਕੁਲ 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 ਬਿਲਕੁਲ। ਚੈਰਿਟੀ ਬਿਗਿਨਸ ਐਟ ਹੋਮ, ਐਵੇਂ ਥੋੜ੍ਹੀ ਕਹਿੰਦੇ ਆ।
ਬਿਲਕੁਲ ਅਗਲਾ ਅਗਲਾ ਦਿਨ ਫੇਰ ਤੁਹਾਨੂੰ ਆ ਰਿਹਾ ਹੈ ਨਾ, ਤੁਹਾ ਕੁਛ ਦਿਨ ਉਹ ਤੁਹਾਨੂੰ ਫੇਰ ਆ ਕੇ ਚੌਵੀ ਘੰਟਿਆਂ ਦਾ ਪੈਕੇਜ ਦੇਵੇਗਾ, ਤਾਂ ਤੁਸੀਂ ਉਹ ਉਹਨਾਂ ਚੀਜ਼ਾਂ ਜੀ।
ਜੀ। ਹੂੰ ਬਿਲਕੁਲ ਬਿਲਕੁਲ, ਅਗਲਾ ਇਮਤਿਹਾਨ ਸਾਹਮਣੇ ਖੜ੍ਹਾ ਹੈ। ਜੀ ਜੀ ਮਿੰਟੂ ਜੀ, ਸਮਾਂ ਵੀ ਆਪਣਾ ਰਫਤਾਰ ਨਾਲ ਚੱਲ ਰਿਹਾ। ਆਪਾਂ ਇੱਕ ਖਬਰ ਹੋਰ ਕਰ ਲਈਏ, ਮੈਂ ਤੁਹਾਡੇ ਤੋਂ ਜਾਣਕਾਰੀ ਲੈਣੀ ਸੀ।